ਤੇ ਉਸ ਦਿਨ ਲਈ ਸਾਡੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਉਸ ਦਿਨ ਦੇ ਵਿੱਚ ਪਰਮਾਤਮਾ ਨੇ ਸਾਡੀ ਰੂਹ ਤੇ ਸਰੀਰ ਤੇ ਕੰਮ ਕਰਮ ਦੋਵਾਂ ਨੂੰ ਇਕਸੁਰ ਕਰਕੇ ਜੋੜਿਆ ਹੈ। ਸੋ ਜੀ ਆਇਆਂ ਸਾਰੇ, ਗੁੱਗੂ ਗਿੱਲ ਸਾਹਿਬ, ਅਮਰ ਨੂਰੀ ਜੀ, ਕਾਰਜ ਗਿੱਲ ਜੀ, ਜਿੰਨੇ ਵੀ, ਸਰਦਾਰ ਸੋਹੀ ਜੀ, ਸੋਹੀ ਸਾਹਿਬ ਦੇਖ ਹੀ ਨਹੀਂ ਰਹੇ ਤੁਸੀਂ। ਸਤਿ ਸ਼੍ਰੀ ਅਕਾਲ। ਕਰਨਜੀਤ ਭਾਜੀ, ਬੜੇ ਬਿਜ਼ੀ ਚੱਲ ਰਿਹਾ ਇਹਨਾਂ ਦਾ। ਗੁਰਪ੍ਰੀਤ ਘੁੱਗੀ ਜੀ, ਪੰਮੀ ਬਾਈ ਜੀ, ਸਾਰੇ ਸਾਰੇ ਜਿੰਨੇ ਵੀ ਮੈਂਬਰ, ਸਰਬਜੀਤ ਚੀਮਾ ਜੀ, ਜਿੰਨੇ ਵੀ ਬੈਠੇ ਹੋਏ ਨੇ, ਮੈਂ ਮਾਫੀ ਚਾਹਾਂਗੀ, ਹੌਲੀ ਹੌਲੀ ਸਭ ਦੇ ਨਾਮ ਲਵਾਂਗੀ। ਸੋ ਵਿਧੀਵਤ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸਨਮਾਨ ਕਿਸੇ ਵੀ ਚੀਜ਼ ਲਈ, ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਇੱਕ ਐਸੀ ਔਰਤ ਜਿਸ ਨੇ ਆਫ ਬੀਟ ਜ਼ਿੰਦਗੀ ਜੀਵੀ। ਮੈਂ ਆਪ ਸਿੰਗਲ ਕੁੜੀ ਹਾਂ, ਆਪਣੀਆਂ ਸ਼ਰਤਾਂ ਤੇ ਜ਼ਿੰਦਗੀ ਜੀਵੀ ਹੈ। ਮੈਂ ਅਕਸਰ, ਸਾਰੇ ਕਹਿੰਦੇ ਹੁੰਦੇ ਵੀ ਐਦਾਂ ਨਹੀਂ ਕੀਤਾ, ਮੈਂ ਕਿਹਾ ਮੈਂ ਆਪਣੀ ਜ਼ਿੰਦਗੀ ਦੀ ਕਹਾਣੀ ਖੁਦ ਲਿਖ ਕੇ ਜਾਣਾ ਚਾਹੁੰਦੀ ਹਾਂ। ਮੈਂ ਨਹੀਂ ਚਾਹੁੰਦੀ ਕਿ ਇੱਕ ਸਕ੍ਰਿਪਟ ਜਿਹੜੀ ਸਾਰਿਆਂ ਨੂੰ ਮਿਲੀ ਹੈ, ਉਹੀ ਸਕ੍ਰਿਪਟ ਮੇਰੀ ਹੋਵੇ। ਘੱਟੋ ਘੱਟ ਜਦੋਂ ਮੇਰੇ ਤੇ ਫਿਲਮ ਬਣੇ ਤੇ ਮੇਰੀ ਸਕ੍ਰਿਪਟ ਵੱਖਰੀ ਹੋਣੀ ਚਾਹੀਦੀ ਹੈ ਕਿ ਇਸ ਕੁੜੀ ਨੇ ਆਪਣੀ ਕਹਾਣੀ ਆਪ ਲਿਖੀ। ਪਰ ਉਸ ਦੀ ਪਿਰਤ ਪਾਉਣ ਵਾਲੀ ਇੱਕ ਇਹੋ ਜਿਹੀ ਔਰਤ ਜਿਸ ਨੇ ਪੰਜਾਬੀ ਸਿਨੇਮਾ ਦੇ ਵਿੱਚ ਐਡਾ ਵੱਡਾ ਮੁਕਾਮ ਹਾਸਲ ਕੀਤਾ। ਤੇ ਮੈਂ ਪਿੱਛੇ ਜਿਹੇ ਦਿੱਲੀ ਸੀਗੀ, ਇੱਕ ਮੀਟਿੰਗ 'ਚ ਸੀਗੀ ਬੜੀ ਸੀਨੀਅਰ ਲੈਵਲ ਦੀ, ਤੇ ਉੱਥੇ ਇਹ ਜ਼ਿਕਰ ਹੋਇਆ ਕਿ ਸਾਡਾ ਦਿਲ ਕਰਦਾ ਸੀ ਪੰਜਾਬ ਦੇ ਲੋਕਾਂ ਦਾ ਸਨਮਾਨ ਕਰੀਏ। ਮੈਂ ਕਿਹਾ ਜੀ, ਤੁਸੀਂ ਸਨਮਾਨਾਂ 'ਚੋਂ ਵੀ ਸਨਮਾਨ ਉਸ ਸ਼ਖਸ ਦਾ ਕਰ ਦਿੱਤਾ ਜਿਹਨੇ ਸਾਡੇ ਸਿਰ ਦਾ ਤਾਜ ਬਣ ਕੇ ਸਾਡਾ ਕੱਦ ਉੱਚਾ ਕਰ ਦਿੱਤਾ। ਜ਼ੋਰਦਾਰ ਤਾੜੀਆਂ ਦੇ ਨਾਲ ਮੈਂ ਮੰਚ ਤੇ ਸੱਦਾ ਦੇਵਾਂਗੀ ਨਿਰਮਲ ਰਿਸ਼ੀ ਜੀ ਨੂੰ, ਜਿਨ੍ਹਾਂ ਨੂੰ ਪਦਮ ਸ਼੍ਰੀ ਦੇ ਨਾਲ, ਔਰ ਬੜੇ ਆਨਰ ਵਾਲੀ ਗੱਲ ਹੈ ਕਿ ਔਰਤਾਂ ਨੂੰ ਸਨਮਾਨ ਦੇਣਾ ਸਮਾਜ ਨੇ ਸ਼ੁਰੂ ਕੀਤਾ ਹੈ। ਮੈਂ ਮੰਚ ਤੇ ਸੱਦਾਂਗੀ ਗੁੱਗੂ ਗਿੱਲ ਸਾਹਿਬ ਨੂੰ ਟੂ ਪ੍ਰੈਜ਼ੈਂਟ the award ਔਰ ਉਹਨਾਂ ਦੇ ਨਾਲ ਸਰਦਾਰ ਸੋਹੀ ਸਾਹਿਬ ਨੂੰ ਕਿ ਉਹ ਮੰਚ ਤੇ ਆਉਣਗੇ ਔਰ ਨਿਰਮਲ ਰਿਸ਼ੀ ਜੀ ਨੂੰ ਅਵਾਰਡ ਦੇਣਗੇ।
ਅਵਾਰਡ ਦੇ ਤਾ ਤੁਸੀਂ ਮੈਨੂੰ। ਦਿੱਤਾ ਨਹੀਂ ਅਵਾਰਡ?
ਉਹ ਹੋਰ ਸੀ। ਇਹ ਪਦਮ ਸ਼੍ਰੀ ਵਾਲਾ, ਅੱਗੇ ਕੋਈ ਹੋਰ ਹੋਇਆ।
ਅੱਜ ਕੱਲ੍ਹ ਅਵਾਰਡੋ ਅਵਾਰਡੀ ਹੋਏ ਪਏ ਨੇ। ਪੂਰੀ ਇੰਡਸਟਰੀ ਦੇ ਲਈ, ਪੂਰੀ ਪੰਜਾਬੀ ਜ਼ੁਬਾਨ ਦੇ ਲਈ, ਔਰਤਾਂ ਦੇ ਫਖਰ ਦੇ ਲਈ, ਇਹ ਫਖਰੇ ਕੌਮ ਬਣ ਕੇ ਇਹਨਾਂ ਨੇ ਇਹ ਅਵਾਰਡ ਜਿਹੜਾ ਲੈ ਕੇ ਤਮਾਮ ਫਨਕਾਰਾਂ ਦੇ ਲਈ ਜਿਹੜਾ ਉਹ ਰਸਤਾ ਖੋਲ੍ਹਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਮੈਂ ਚਾਹਾਂਗੀ ਸਾਰੇ ਜਣੇ ਖੜੇ ਹੋ ਕੇ, ਇੱਕ ਵਾਰੀ ਖੜੇ ਹੋ ਕੇ ਇਹ ਸਨਮਾਨ ਜਿਹੜਾ ਨਿਰਮਲ ਰਿਸ਼ੀ ਜੀ ਨੂੰ। ਬੜਾ ਲੰਬਾ ਸਟਰਗਲ ਇਹਨਾਂ ਦਾ। ਪ੍ਰਧਾਨ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗੀ, ਆਓ ਕਰਮਜੀਤ ਭਾਜੀ, ਤੁਸੀਂ ਵੀ ਤੇ ਘੁੱਗੀ ਜੀ। ਮੈਂ ਨਹੀਂ, ਆਓ ਆਓ, ਪ੍ਰਧਾਨਾਂ ਦਾ ਹੋਣਾ ਬੜਾ ਜ਼ਰੂਰੀ ਹੈ। ਮਿਊਜ਼ਿਕ ਕਿਹਾ ਸੀ। ਮੈਂ ਕਿਹਾ ਨੱਚ ਨੱਚ ਕੇ ਅਵਾਰਡ ਦੇਣੇ ਅਸੀਂ ਐਤਕੀਂ। ਤਾੜੀਆਂ ਮਾਰਨੀਆਂ ਸਾਰੇ ਨਿਰਮਲ ਰਿਸ਼ੀ ਜੀ।